ਕੀ ਕਰਨ ਡਈ ਆ ਤੂੰ? ਫੋਨ 'ਚ ਵੜੀ ਆਂ ਅੰਦਰ ਵੜ ਕੇ।
ਹਾਂਜੀ ਮੰਮੀ, ਆ ਜਾਓ।
ਮੈਂ ਤੇ ਆ ਗਈ ਆ, ਤੇ ਜੇ ਮੈਂ ਨਹੀਂ ਗਈ ਘਰ ਹੈਗੀ, ਜੇ ਮੈਂ ਕਿਤੇ ਗਈ ਵੀ ਹਾਂ, ਤੇ ਤੇਰਾ ਮਗਰੋਂ ਫਰਜ਼ ਨਹੀਂ ਹੁੰਦਾ ਥੋੜੀ ਕੀਤਾ ਵੀ ਜੇ ਮੈਂ ਤੁਹਾਨੂੰ ਕੰਮ ਵੰਡ ਕੇ ਦਿੱਤੇ ਆ ਤੇ ਫਿਰ ਤੂੰ ਉਹਦੇ ਨਾਲ ਕੰਮ ਕਰਾਇਆ ਕਰੇ।
ਉਹ ਮੰਮੀ, ਮੇਰਾ ਨਾ ਸਿਰ ਬੜਾ ਦੁਖਣ ਦਿਆ ਸੀ, ਤਾਂ ਕਰਕੇ ਮੈਂ ਲੰਮੀ ਪਈ ਸੀ।
ਤੇ ਜੇ ਤੇਰਾ ਸਿਰ ਦੁਖਦਾ ਵੀ ਆ ਤੇ ਚਾਹੇ ਮੈਨੂੰ ਦੱਸ ਦੇ, ਤੇ ਜੇ ਮੈਨੂੰ ਨਹੀਂ ਦੱਸਣਾ ਤਾਂ ਫਿਰ ਮੁੜ ਕੇ ਵੱਡੀ ਨੂੰ ਦੱਸ ਸਕਦੀ ਆ ਨਾ ਮੁੜ ਕੇ ਵੀ ਮੈਂ ਠੀਕ ਨਹੀਂ ਤੇ ਮੈਨੂੰ ਦਵਾਈ ਲਿਆ ਤੂੰ ਜਾ ਕੇ।
ਉਹ ਮੰਮੀ, ਤੁਸੀਂ ਤੇ ਸਵੇਰੇ ਚਲੇ ਗਏ ਸੀ, ਮੈਂ ਜਦੋਂ ਉੱਠੀ ਆ ਤੁਸੀਂ ਤੇ ਘਰੇ ਨਹੀਂ ਸੀ ਉਦੋਂ।
ਜੇ ਤੁਹਾਨੂੰ ਮੈਂ ਕੰਮ ਵੰਡ ਕੇ ਦਿੱਤੇ ਆ ਹੈਂ, ਤੇ ਫਿਰ ਮੈਂ ਗੱਲਾਂ ਕਰ ਵਾਸਤੇ ਸੁਣਨਾ ਡਈ ਉਹਦੇ ਕੋਲ। ਜੇ ਤੂੰ ਅੰਦਰ ਵੜ ਕੇ ਦਸ ਵਜੇ ਤੱਕ ਰੋਜ਼ ਮੈਂ ਹੈਗਾ, ਪਹਿਲਾਂ ਤਾਂ ਤੂੰ ਫੋਨ ਵੇਂਦੀ ਰਹਿਣਾ, ਤੇ ਮੁੜ ਕੇ ਤੂੰ ਦਸ ਵਜੇ ਉੱਠਣਾ ਵਾ, ਤੇ ਫਿਰ ਮੁੜ ਕੇ ਹੁਣ ਤੇਰਾ ਪਤਾ ਕੀ ਲੱਗੇ ਵੀ ਠੀਕ ਆ ਕਿ ਨਹੀਂ ਠੀਕ। ਮੈਂ ਗੱਲਾਂ ਕਰਦਾ ਉਹ ਤਾਂ ਸੁਣਨ ਡਈ ਉਹਦੀ ਨੂੰ, ਫਿਰ ਮੁੜ ਕੇ ਸੜੂ ਸੜੂ ਮੇਰੇ ਲਾਗੇ ਕਰਨ ਦਾ ਵੀ, ਨਾਲੇ ਗੱਲਾਂ ਮੁੜ ਕੇ ਮੁੰਡੇ ਨਾਲ ਆਪਣੇ ਨੂੰ ਕੁੱਟਣ ਡਿਆ ਵੀ ਉੱਧਰੋਂ ਜਾ ਕੇ ਉਹ।
ਉਹ ਮੰਮੀ, ਫੋਨ ਤੇ ਮੈਂ ਕੀ ਵੇਖਣਾ, ਫੋਨ ਤੇ ਤੇ ਮੈਂ ਕੋਈ ਕੰਮ ਦੀ ਚੀਜ਼ ਹੀ ਵੇਖਦੀ ਆ। ਅੱਜ ਕੱਲ੍ਹ ਨਾ ਆਨਲਾਈਨ ਨੌਕਰੀਆਂ ਬੜੀਆਂ, ਆਨਲਾਈਨ ਘਰ ਬੈਠੇ ਕੰਮ ਕਰੋ ਤੇ ਘਰ ਬੈਠੇ ਪੈਸੇ ਕਮਾਓ। ਮੈਂ ਤੇ ਉਹਦੇ ਚੱਕਰ 'ਚ ਰਹਿੰਦੀ ਆ ਕਿ ਜਦੋਂ ਬੰਦਾ ਫ੍ਰੀ ਹੋ ਜੇ ਤੇ ਕਰ ਲਵੇ। ਨਾਲੇ ਮੇਰੀ ਸੁਣੋ ਗੱਲ, ਜੇ ਮੇਰਾ ਅੱਜ ਸਿਰ ਦੁਖਣ ਹੀ ਦਿਆ ਤੇ ਕਿਹੜੀ ਆਫਤ ਆ ਗਈ ਆ, ਦੀਦੀ ਨੂੰ ਕੀ ਗੱਲ ਹੋ ਗਈ? ਜੇ ਅੱਜ ਝਾੜੂ ਪੋਚਾ ਨਾ ਵੀ ਲੱਗਦਾ ਤੇ ਕੀ ਹੋ ਜਾਣਾ ਸੀ? ਨਿਆਣਾ ਸਾਡੇ ਘਰ ਇੱਕ ਕਿੰਨਾ ਕੁ ਖਲਾਰਾ ਪਾਉਂਦਾ ਹੈ। ਸਵੇਰੇ ਉਹ ਸਕੂਲ ਚੱਲ ਜਾਂਦਾ, ਸ਼ਾਮ ਨੂੰ ਆਉਂਦਾ ਹੈ। ਹੁਣ ਜੇ ਉਹਨੂੰ ਕੁੱਟਣ ਦੀ ਆ, ਕੀ ਪਤਾ ਕੰਮ ਤੋਂ ਕੁੱਟਣ ਦੀ ਹੋਵੇ। ਤੁਸੀਂ ਐਵੇਂ ਹੀ ਗੱਲਾਂ ਬਣਾਈ ਜਾਂਦੇ। ਦੱਸ, ਬੰਦਾ ਠੀਕ ਨਹੀਂ ਹੁੰਦਾ ਤੇ ਨਹੀਂ ਉੱਠਿਆ ਜਾਂਦਾ। ਜੇ ਮੈਂ ਠੀਕ ਹੁੰਦੀ ਤੇ ਮੈਂ ਤੁਹਾਨੂੰ ਉੱਠ ਕੇ ਤੁਹਾਨੂੰ ਨਾ ਦੱਸਦੀ? ਮੈਂ ਜਦੋਂ ਉੱਠੀ ਆ ਤੇ ਤੁਸੀਂ ਤੇ ਘਰ ਹੀ ਨਹੀਂ ਸੀ, ਤੇ ਦੀਦੀ ਕਹਿੰਦੀ ਮੈਂ ਰੋਟੀ ਪਾਣੀ ਬਣਾ ਲਿਆ ਏਦਾਂ ਨਹੀਂ ਕਰੀਦਾ ਹੁੰਦਾ, ਅਗਲੇ ਬੰਦੇ ਦੀ ਨਾ ਮਜਬੂਰੀ ਵੀ ਸਮਝੀ ਦੀ ਹੁੰਦੀ ਕਿ ਉਹ
ਉਹ ਤਾਂ ਹੁਣ ਮੈਨੂੰ ਨੀ ਪਤਾ ਵੀ ਕਿਹੜੀ ਗੱਲੋਂ ਕੁੱਟਣ ਡਈ ਆ ਹੈਂ।
ਤਾਂ ਹੀ ਤੇ ਮੈਂ ਤੁਹਾਨੂੰ ਕਹਿਣੀ ਸੀ।
ਤੇ ਹੁਣ ਕੰਮ ਰਹਿੰਦਾ ਵਾ ਨਾ ਜਿਹੜਾ, ਤੇ ਜੇ ਠੀਕ ਠਾਕ ਆ ਤੇ ਕੰਮ ਜਿਹਾ ਰਹਿੰਦਾ ਵਾ ਤੇ ਉਹ ਹੁਣ ਕਰ ਲਾ। ਅੱਛਾ।
ਕੋਈ ਨੀ ਮੰਮੀ, ਕਰ ਲੈਂਦੇ ਆ ਕੰਮ ਦਾ।
ਆਹੋ, ਤੇ ਮੈਂ ਚੱਲੀ ਆਂ ਸਾਗ ਲੈਣ। ਤੇ ਸਾਗ ਮੈਂ ਲਿਆ ਦਿੰਨੀ ਆ, ਜੇ ਬਾਹਰ ਕਿਤੇ ਨਿਕਲੀ ਹੋਵੇ ਤਾਂ ਤੈਨੂੰ ਪਤਾ ਲੱਗੇ ਆਪਣੀ ਪੈਲੀ ਦੇ ਵਿੱਚ ਵਾਧੂ ਸਾਗ ਆ।
ਤੁਸੀਂ ਸਾਗ ਲੈਣ ਕਿੱਥੇ ਚੱਲੇ? ਉਹ ਮੈਨੂੰ ਤਾਂ ਪਤਾ ਨਹੀਂ ਸੀ। ਚਲੋ
ਮੈਂ ਤੋੜ ਕੇ ਸਾਗ ਲਿਆਉਣੀ ਆ ਤੇ ਬਣਾਉਣਾ ਅੱਜ ਤੂੰ ਹੀ ਆ।
ਠੀਕ ਹੈ। ਉਹ ਮੰਮੀ, ਮੈਂ ਤਾਂ ਕਦੀ ਸਾਗ ਬਣਾਇਆ ਹੀ ਨਹੀਂ।
ਤੇ ਬਣਾਉਣਾ ਵੀ ਚੁੱਲ੍ਹੇ ਤੇ ਆ।
ਚੱਲ ਠੀਕ ਆ ਮੰਮੀ, ਕੋਈ ਨੀ, ਜਾਓ ਤੁਸੀਂ ਸਾਗ ਤੋੜ ਕੇ ਲਿਆਓ, ਫਿਰ ਕੋਈ ਨੀ ਬਣਾ ਲੈਂਦੇ ਆ।
ਆਹੋ, ਚੱਲ ਠੀਕ ਆ, ਚੱਲੀ ਆ ਫਿਰ ਮੈਂ।
ਠੀਕ ਆ। ਠੀਕ ਆ ਮੰਮੀ, ਠੀਕ ਹੈ। ਹਾਏ ਹਾਏ, ਆਹ ਬੁੱਢੀ ਨੇ ਨਾ ਨਵਾਂ ਹੀ ਪਵਾੜਾ ਪਾ ਕੇ ਰੱਖਤਾ, ਹੁਣ ਸਾਗ ਲੈ ਕੇ ਬਹਿ ਗਈ ਆ। ਇਹਨੂੰ ਨਾ ਮੈਨੂੰ ਲੱਗਦਾ ਕੋਈ ਚੈਨ ਨਹੀਂ ਹੈਗਾ, ਕਦੀ ਕੁਛ ਕਦੀ ਕਰਨ ਆ ਜਾਂਦੀ, ਕਦੀ ਕੁਛ। ਇੱਕ ਤੇ ਆਰਡਰ ਨਾ ਸਾਰੀ ਦਿਹਾੜੀ ਮਾਰੀ ਜਾਊਗੀ। ਮੈਂ ਨਾ ਮੰਮੀ ਕੋਲ ਫੋਨ ਕਰਦੀ ਆ ਮੰਮੀ ਨੂੰ ਤੇ ਸਵੇਰੇ ਹੀ ਨਾ ਪੇਕੇ ਲਾ ਕੇ ਆਵਾਂ ਦੋ ਚਾਰ ਦਿਨ। ਇਹਨਾਂ ਨੇ ਨਾ ਕੰਮ ਕਰਾ ਕਰਾ ਕੇ ਮੇਰੀ ਮੱਤ ਮਾਰ ਦੇਣੀ। ਸਵੇਰੇ ਜਾਂਦੀ ਆ ਕਿ ਬਹਾਨਾ ਲਾ ਕੇ ਕਿ ਮੈਂ ਚੱਲੀ ਪੇਕੇ, ਮੰਮੀ ਕੋਲ ਸਕੀਮਾਂ ਲੈ ਕੇ ਆਨੀ ਆ। ਇਹਨਾਂ ਦਾ ਤੇ ਰੋਜ਼ ਦਾ ਹੀ ਸਿਆਪਾ ਹੋ ਗਿਆ, ਕਦੀ ਆਹ ਨੀ ਕੀਤਾ, ਕਦੀ ਉਹ ਨੀ ਨਾ, ਮੇਰਾ ਜੀਣਾ ਹਰਾਮ ਕੀਤਾ।
ਇਹਨਾਂ ਕੀਤਾ।
ਹੁਣ ਸਾਗ, ਆਏ ਹਾਏ, ਸਾਗ ਤੇ ਮੈਂ ਕਦੀ ਬਣਾਇਆ ਹੀ ਨਹੀਂ।
ਉੱਥੇ ਮੰਮੀ ਵੀ ਨਹੀਂ ਬਣਾਉਂਦੇ, ਦਾਦੀ ਬਣਾ ਬਣੂ ਦਿੰਦੀ ਸੀ ਤੇ ਖਾ ਲਈਦਾ ਸੀ। ਹੁਣ ਇਹ ਲੈ ਕੇ ਆਊਗੀ। ਚੱਲ ਕੋਈ ਨੀ, ਏਦਾਂ ਕਰਦੀ ਆ, ਨੈੱਟ ਤੋਂ ਦੇਖਦੀ ਆ ਆਹ ਸਾਗ ਕਿੱਦਾਂ ਬਣਦਾ ਹੈ। ਕੋਈ ਨੀ, ਫਿਰ ਮੈਂ ਵੀ ਨਾ ਕੋਈ ਨਾ ਕੋਈ ਬਹਾਨਾ ਹੀ ਲਾ ਕੇ ਸਵੇਰੇ ਨਿਕਲੂ ਉੱਥੋਂ ਪੇਕੇ। ਇਹਨਾਂ ਨੇ ਏਦਾਂ ਨਾ ਕੁਛ ਨਾ ਕੁਛ ਕੰਮ ਕਰਾਈ ਜਾਣੇ, ਆਹ ਕਰਦੇ ਉਹ ਕਰਦੇ। ਮੰਮੀ ਕੋਲ ਜਾਣਾ ਪੈਣਾ ਮੈਨੂੰ ਦੋ ਚਾਰ ਦਿਨ।
ਵੇਖਨੀ ਆ ਭਲਾ, ਸਾਗ ਮੈਂ ਲਿਆ ਦਿੱਤਾ ਵਾ, ਹੁਣ ਧੋ ਧਾ ਕੇ ਰੱਖ ਆਈ ਆ, ਤੇ ਹੁਣ ਵੇਖਨੀ ਆ ਭਲਾ ਬਣਾਉਂਦੀ ਆ ਕਿ ਨਹੀਂ ਬਣਾਉਂਦੀ।
ਮੰਮੀ।
ਹਾਂਜੀ। ਆ ਜਾ।
ਇੱਧਰ ਬੈਠੇ ਜੇ?
ਹਾਂ, ਇੱਥੇ ਬੈਠੀ ਮੈਂ।
ਕੀ ਬਣਦਾ, ਕਿਹਦੇ ਨਾਲ ਗੱਲਾਂ ਕਰੀ ਜਾਂਦੇ ਇਕੱਲੇ?
ਗੱਲਾਂ ਮੈਂ ਕੀ ਕਰਨੀਆਂ ਹੈਗੀਆਂ।
ਹਾਂਜੀ।
ਸਾਗ ਧੋ ਕੇ ਰੱਖ ਆਈ ਆ ਨਾ ਵਿਹੜੇ ਦੇ ਵਿੱਚ।
ਉਹ ਤੁਸੀਂ ਲੈ ਕੇ ਆਏ ਹੁਣ?
ਹਾਂ।
ਮੰਮੀ, ਸਾਗ ਤੇ ਤੋੜ ਲਿਆਈ ਆ।
ਆਹੋ।
ਤੇ ਬਣਾਉਣਾ ਕਿੰਨੇ ਆ?
ਤੇ ਬਣਾਉਣਾ ਰਮਨ ਨੇ।
ਉਹ ਜਿਹਦੇ ਵਾਸਤੇ ਲੈ ਕੇ ਆਈ ਉਹਨੂੰ ਬਣਾਉਣਾ ਆਉਂਦਾ ਵਾ?
ਤੇ ਆਪੇ ਵੇਖ ਲੈਨੀ ਆ ਨਾ, ਮੈਂ ਵੀ ਤੇ ਟੋਇਆ ਹੀ ਆ ਭਲਾ ਬਣ- ਬਣਾਉਂਦੀ ਕਿ ਨਹੀਂ ਬਣਾਉਂਦੀ, ਗੱਲਾਂ ਤਾਂ ਬੜੀਆਂ ਕਰਦੀ ਆ।
ਮੰਮੀ, ਤੈਨੂੰ ਪਤਾ ਵਾ ਨਾ ਸਾਗ ਤੇ ਕਿੰਨੀ ਮਿਹਨਤ ਲੱਗਦੀ ਹੈ, ਖਰਾਬ ਕਰਕੇ ਤੇ ਸੁੱਟਦਾ ਤੇ ਫਿਰ ਕੀ ਕਰਨਾ ਈ?
ਨਹੀਂ ਸੁੱਟਦੀ, ਨਾ, ਖਰਾਬ ਕਰਕੇ ਕੁਛ ਮੈਂ ਆਪ ਦੱਸ ਵੀ ਦਊਂਗੀ ਉਹਨੂੰ ਮੁੜ ਕੇ। ਉਹ ਕੱਲੀ ਨਹੀਂ ਗੀ ਬਣਾਉਂਦੀ, ਨਾਲ ਲੱਗ ਪਊਗੀ ਉਹਦੇ ਮੈਂ।
ਚੱਲ ਵੇਖ ਲਈ, ਲਾਗੇ ਨਹੀਂ ਉਹਦੇ, ਪਤਾ ਉਹਦਾ ਕੋਈ ਨਹੀਂ, ਵੇਖ ਕੇ ਆ ਜਾ ਕੇ ਉਹਨੇ ਫੋਨ ਤੇ ਬਣਾਉਣਾ ਵਾ।
ਕੋਈ ਨੀ, ਮੈਂ ਵੇਖ ਲੈਨੀ ਕੀ ਕਰਦੀ ਆ ਭਲਾ ਉਹ।
ਆਹ ਓਦਾਂ ਪਤਾ ਵੀ ਮੈਨੂੰ ਕਿੰਨਾ ਕੁ ਆਉਂਦਾ ਜਾਂਦਾ।
ਆਹੋ। ਤੇ ਹੋਰ ਮੇਰੀ ਗੱਲ ਸੁਣ, ਉਹਦੇ ਦੂਸਰੇ ਝੋਨੇ ਦੇ ਪੈਸੇ ਮਿਲ ਗਏ ਆ?
ਝੋਨੇ ਦੇ ਪੈਸੇ ਆਹੋ ਆ ਗਏ, ਮੈਸੇਜ ਆ ਗਏ, ਅਕਾਊਂਟ ਚ ਆ ਗਏ।
ਤੇ ਉਹ ਹੈਗਾ ਵਾ ਸਹਿਜ ਮੰਗਣ ਡਿਆ ਸੀਗਾ, ਸਾਈਕਲ ਮੰਗਣ ਡਿਆ ਸੀਗਾ।
ਕੋਈ ਨਹੀਂ, ਸਾਈਕਲ ਮੰਗਣ ਦੇ ਤੇ ਲਿਆ ਦਿੰਦੇ ਆ।
ਆਹ ਫਿਰ ਹੁਣ ਉਹਨੂੰ ਸਾਈਕਲ ਮੰਗਣ ਡਿਆ, ਸਾਈਕਲ ਉਹਨੂੰ ਲੈ ਕੇ ਦੇਣਾ ਵਾ।
ਕੋਈ ਗੱਲ ਨਹੀਂ। ਤੇ ਮੰਡੀ ਦੇ ਪੈਸੇ ਲੈ ਕੇ ਦੇਣਾ ਵਾ, ਡੈਡੀ ਡੈਡੀ ਨੇ ਨੀ ਪੈਸੇ ਭੇਜੇ ਬਾਹਰੋਂ?
ਉਹ ਆਂਦੀ ਸੀ ਨਹੀਂ ਆਏ ਹਜੇ।
ਉਹ ਮੰਮੀ, ਥੋੜੇ ਦਿਨ ਰੁਕ ਜਾਣਾ ਸੀ, ਕੀ ਪਤਾ ਆਈ ਜਾਂਦੇ ਪੈਸੇ ਅਕਾਊਂਟ 'ਚ।
ਤੇ ਜੇ ਆ ਜਾਣਗੇ ਤੇ ਮੁੜ ਕੇ ਉਹਦੇ ਕੋਲ ਲੈ ਕੇ ਵਰਤ ਲਵਾਂਗੇ।
ਉਹ ਮੰਮੀ, ਇੱਕ ਵਾਰੀ ਵਰਤੇ ਜਾਣ, ਮੁੜ ਕੇ ਕਿੱਥੇ ਵਾਪਸ ਹੁੰਦੇ ਆ।
ਤੇ ਫੇਰ ਆਖ ਦੂਗੀ ਮੁੜ ਕੇ, ਉਹਨੇ ਆਖਣਾ ਵੀ ਹੈਗਾ ਮੇਰੇ ਮੁੰਡੇ ਸਾਈਕਲ ਮੰਗਣ ਡਿਆ ਵਾ ਤੇ ਮੈਨੂੰ ਰਗੜ ਕੇ ਥੋੜੀ ਲੱਗਾ ਵਾ, ਇਹ ਵੀ ਤੇ ਲੈ ਕੇ ਦੇ ਹੀ ਸਕਦੇ ਘਰੋਂ।
ਉਹ ਲੈ ਕੇ ਦੇ ਸਕਦੇ ਆ, ਤੁਹਾਨੂੰ ਪਤਾ ਵਾ ਨਾ ਕਿੰਨਾ ਖਰਚਾ ਹੁੰਦਾ ਅੱਜ ਕੱਲ੍ਹ ਜ਼ਮੀਨਾਂ 'ਚ ਵੀ।
ਉਹ ਤਾਂ ਫਿਰ ਹੈ ਹੀ ਹੈ।
ਬਾਈ ਦਾ ਕਿੰਨਾ ਕੁ ਸਕਦੇ। ਅਜੇ ਮੈਸੇਜ ਮਗਰੋਂ ਆਉਂਦਾ ਵਾ, ਜਿਨ੍ਹਾਂ ਨੇ ਪੈਸੇ ਲੈਣੇ ਉਹ ਪਹਿਲਾਂ ਹੀ ਫੋਨ ਕਰ ਦਿੰਦੇ ਕਿ ਭਾਜੀ ਆਏ ਪੈਸੇ ਕਿ ਨਹੀਂ, ਆਏ ਪੈਸੇ ਕਿ ਨਹੀਂ, ਹਿਸਾਬ ਕਰ ਦਿਓ, ਪੈਸੇ ਦੇ ਦਿਓ।
ਤੇ ਜਿਨ੍ਹਾਂ ਨੇ ਫਿਰ ਮੁੜ ਕੇ ਹੁਣ ਦਿੱਤੇ ਹੁੰਦੇ ਆ, ਜਿਨ੍ਹਾਂ ਨੇ ਹੁਣ ਵਰਤੇ ਹੁੰਦੇ ਲੈ ਕੇ ਜਿਨ੍ਹਾਂ ਕੋਲੋਂ, ਉਹਨਾਂ ਨੇ ਫਿਰ ਮੁੜ ਕੇ ਆ ਜਾ ਕੇ ਫਸਲ ਤੋਂ ਮੰਗਣੇ, ਕਿੱਥੋਂ ਮੰਗਣੇ ਉਹਨਾਂ ਨੇ?
ਤੇ ਮੰਮੀ, ਵਰਤੇ ਵਾਲਿਆਂ ਦੇ ਤੇ ਜੇ ਫੋਨ ਆਉਣੇ ਆ, ਇਹ ਜਿੰਨਾ ਕੋ ਦਵਾਈਆਂ ਲਿਆਂਦੀਆਂ ਵਾ, ਖਾਦਾਂ ਲਿਆਂਦੀਆਂ ਵਾ, ਉਹ ਆ।
ਹਾਂ। ਅੱਛਾ।
ਚਾਲੀ ਪੰਜਾਹ ਹਜ਼ਾਰ ਰੁਪਈਆ ਤਾਂ ਉਹਨਾਂ ਦਾ ਬਣਿਆ ਵਾ।
ਹੂੰ।
ਤੇ ਆਉਣੇ ਪੈਸੇ ਕਿੰਨੇ ਕੁ ਕਿਤੇ?
ਚੱਲ ਵੇਖ ਲੈਨੇ ਆ, ਜੇ ਲੈ ਕੇ ਦਿੱਤਾ ਜਾਊ ਤੇ ਠੀਕ ਆ, ਨਾ ਲੈ ਕੇ ਦਿੱਤਾ ਜਾਊ ਤੇ ਜੇ ਉਹਦੇ ਡੈਡੀ ਦੇ ਪੈਸੇ ਆਉਣਗੇ ਤੇ ਫਿਰ ਮੁੜ ਕੇ ਉਦੋਂ ਲੈ ਲਾਂਗੇ। ਹਜੇ ਆਖਾਂ ਹਜੇ ਆਖਾਂਗੇ ਹਜੇ ਆਖਾਂਗੇ ਪੈਸੇ ਨਹੀਂ ਮਿਲੇ।
ਏਦਾਂ ਏਦਾਂ ਨਾ ਹਾਂ ਨਾ ਕਰਦਿਆ ਕਰੋ, ਹਾਂ ਨਾ ਕਰਦਿਆ ਕਰੋ ਏਡੀ ਛੇਤੀ।
ਨਹੀਂ, ਹਜੇ ਆਖਾਂਗੇ ਪੈਸੇ ਨਹੀਂ ਮਿਲੇ।
ਹਾਂ, ਚੰਗੇ ਭਲੇ ਤੁਸੀਂ ਮੇਰੇ ਨਾਲ ਗੱਲ ਕੀਤੀ ਹੈ। ਉਹ ਲਾਗੇ ਹੁੰਦੇ ਉਹਨਾਂ ਨੇ ਕਹਿਣਾ ਵੀ ਲੈ ਮੇਰੇ ਮੁੰਡੇ ਵਾਰੀ ਪੈਸੇ ਮੁੱਕ ਗਏ।
ਉਹ ਫਿਰ ਹੁਣ ਹੈ ਹੀ- ਹੋ ਹੀ ਜਾਂਦਾ ਵਾ।
ਚੰਗਾ ਹੋਵਾ ਕਿ ਕੋਈ ਨਾ ਕੋਈ ਗੱਲ ਛਿੜੀ ਰਹਿੰਦੀ ਫੇਰ ਘਰ ਦੇ ਵਿੱਚ।
ਅੱਗੇ ਮੈਂ ਕੋਈ ਕੰਮ ਨਹੀਂ ਬਣ ਡਿਆ ਕਿਸੇ ਪਾਸੇ, ਨਾ ਕੋਈ ਹੋਰ ਪੈਸਾ ਆਉਣ ਡਿਆ, ਨਾ ਕੋਈ ਕੰਮ ਵਾ, ਨਾ ਕੋਈ ਕਾਰ ਵਾ। ਇਹੋ ਹੀ ਹੁੰਦਾ ਵਾ ਵੀ ਚੱਲ ਛੇ ਮਹੀਨੇ ਇਹਦੇ ਨਾਲ ਕੱਟਣੇ। ਹੁਣ ਤੇ ਨਹੀਂ ਸਮਝ ਆਉਂਦੀ ਵੀ ਇੰਨੇ ਪੈਸੇ ਨਾਲ ਛੇ ਮਹੀਨੇ ਕਿੱਦਾਂ ਕੱਟਾਂਗੇ।
ਚੱਲ ਕੋਈ ਗੱਲ ਨੀ ਪੁੱਤ, ਦਿਲ ਨੀ ਥੋੜਾ ਕਰੀਦਾ, ਵਾਹਿਗੁਰੂ ਦੇ ਘਰ ਹੈਗੇ ਉਹ ਦੂਸਰੀ ਬਰਕਤ ਪੈ ਜਾਂਦੀ ਹੁੰਦੀ ਆ। ਜੇ ਨਾ ਲਿਆ ਕੇ ਦਿੱਤਾ ਜਾਊ ਤਾਂ ਤਾਂ ਵੀ ਕੋਈ ਗੱਲ ਨੀ, ਵੇਖ ਲਾਂਗੇ ਚੰਗਾ ਫਿਰ।
ਚੱਲ ਠੀਕ ਆ, ਕੋਈ ਨੀ, ਠੀਕ ਆ, ਕਰ ਲਓ ਤੁਸੀਂ, ਨਾਲੇ ਜਾ ਕੇ ਵੇਖੋ ਕਰਨ ਕੀ ਡਈ ਆ।
ਆਹੋ।
ਸਾਗ ਤੈਨੂੰ ਲਿਆਤਾ ਵਾ ਤੇ ਬਣਾਉਣਾ ਉਹਨੂੰ ਆਉਣਾ ਨਹੀਂ ਆ। ਉੱਤੋਂ ਨਵਾਂ ਹੀ ਕੰਮ ਦੇਤਾ ਵਾ ਵੀ ਨਿਆਣੇ ਨੂੰ ਸਾਈਕਲ ਲੈ ਕੇ ਦੇਣਾ। ਮੈਨੂੰ ਨੀ ਲੱਗਦਾ ਤਿੰਨ ਕੁ ਹਜ਼ਾਰ ਤੋਂ ਥੱਲੇ ਆਉਣਾ ਵਾ, ਭਾਵੇਂ ਤਾਂ ਨੂੰ ਜਾਵੇ, ਥੱਲੇ ਕਿੱਥੇ ਆਉਣਾ। ਚੱਲ ਕੋਈ ਨਹੀਂ, ਫਿਰ ਵੀ ਲਿਆ ਕੇ ਦੇਣਾ ਪੈਣਾ ਹੁਣ ਜੇ ਕਹਿਣ ਡਈ ਮੰਮੀ।
ਹੋ ਗਿਆ ਕਿਤੇ ਅੱਜ ਲੱਕ ਰਹਿ ਗਿਆ ਮੇਰਾ, ਪਰ ਕੀ ਕਰਾਂ ਹੁਣ ਨਾ ਇਦਾਂ ਹੈ ਕਿ ਬਸ ਬਿਸਤਰਾ ਲੱਭ ਜੇ ਤੇ ਸੋ ਜਾਵਾਂ, ਲੰਮੇ ਪੈ ਜਾ, ਰੈਸਟ ਕਰ ਲਾਂ ਥੋੜੀ ਦੇਰ। ਪਰ ਨਾ ਪੰਗਾ ਨਵਾਂ ਹੀ ਪਿਆ।
ਰਮਨ, ਬਾਹਰ ਬੈਠੀ ਕਰਨ ਡਈ ਆ?
ਹਾਂਜੀ। ਕਰਨਾ ਕੀ ਹੈ ਯਾਰ, ਆ ਮੰਮੀ ਨੇ ਨਾ ਨਵਾਂ ਹੀ ਸਿਆਪਾ ਪਾਤਾ ਮੇਰੇ ਭਾ ਦਾ।
ਕੀ ਹੋ ਗਿਆ ਹੋਣਾ?
ਕਹਿੰਦੀ ਸਾਗ ਬਣਾ। ਦੱਸ, ਮੈਂ ਨਾ ਘਰ ਕਦੀ ਸਾਗ ਨਹੀਂ ਬਣਾਇਆ, ਦਾਦੀ ਮੇਰੀ ਬਣਾਉਂਦੀ ਸੀ, ਮੰਮੀ ਮੇਰੀ ਨੇ ਵੀ ਨਹੀਂ ਬਣਾਇਆ।
ਹੂੰ
ਤੇ ਫੇਰ ਨਾ ਮੈਂ ਮੰਮੀ ਨੂੰ ਕਿਹਾ ਕਿ ਮੇਰੇ ਲਾਗੇ ਆਣ ਕੇ ਬਹਿ ਕੇ ਮੈਨੂੰ ਦੱਸ ਦੋ, ਤੇ ਮਾਤਾ ਅੰਦਰੋਂ ਨਹੀਂ ਨਿਕਲੀ। ਮੈਂ ਨਾ ਯੂਟਿਊਬ ਤੋਂ ਦੇਖ ਦੇਖ ਕੇ ਸਾਗ ਬਣਾਉਣੀ।
ਤੇ ਉਹ ਤੇ ਮੰਮੀ ਨੂੰ ਕਿਹਾ ਸੀ ਮੈਂ ਵੀ, ਤੇ ਉਹ ਮੰਮੀ ਨੂੰ ਮੈਂ ਵੀ ਕਹਿ ਗਿਆ।
ਕੀ ਪਤਾ ਕੀ ਕਰਦੀ ਫਿਰਦੀ ਅੰਦਰ, ਅੰਦਰੋਂ ਨਹੀਂ ਬਾਹਰ ਨਿਕਲੀ। ਉਹ ਵੀ ਮੈਡਮ ਨਹੀਂ ਨਿਕਲੀ, ਉਹ ਵੀ ਨਿਆਣਾ ਲੈ ਕੇ ਅੰਦਰ ਵੜੀ ਹੈ।
ਲੈ ਦੱਸ, ਮੈਂ ਪਹਿਲਾਂ ਹੀ ਮੈਂ ਪਹਿਲਾਂ ਹੀ ਮੰਮੀ ਨੂੰ ਕਿਹਾ ਸੀ ਵੀ ਉਹਨੂੰ ਨੀਗਾ ਬਣਾਉਣਾ ਆਉਂਦਾ ਤੇ ਲਾਗੇ ਚੱਲ ਜਾ।
ਮੈਨੂੰ ਨਾ ਬੜਾ ਗੁੱਸਾ ਚੜਦਾ ਇਸ ਗੱਲ ਤੋਂ, ਜਦੋਂ ਮੈਨੂੰ ਨਹੀਂ ਬਣਾਉਣਾ ਆਉਂਦਾ, ਜਦੋਂ ਮੈਂ ਕਿਹਾ ਕਿ ਮੈਨੂੰ ਨਹੀਂ ਚੀਜ਼ ਬਣਾਉਣੀ ਆਉਂਦੀ, ਬੰਦਾ ਦੱਸ ਤੇ ਸਕਦਾ ਨਾ।
ਤੇ ਤੂੰ ਪੁੱਛ ਹੀ ਲੈਣਾ ਸੀ ਜਾ ਕੇ।
ਪੁੱਛ ਕੇ ਲੈਣਾ ਸੀ, ਮੈਂ ਆਵਾਜ਼ਾਂ ਤੇ ਮਾਰੀਆਂ। ਪਹਿਲੇ ਤਾਂ ਮਾਤਾ ਲੰਮੀ ਪਈ ਸੀ, ਬਾਅਦ 'ਚ ਮੈਨੂੰ ਨਹੀਂ ਲੱਗਦਾ ਕਿਤੇ ਕੋਠੇ ਕਾਠੇ ਚਲੇ ਗਈ ਹੈ। ਹੁਣ ਮੈਂ ਆਵਾਜ਼ਾਂ ਹੀ ਮਾਰ ਸਕਦੀ, ਹੁਣ ਮੈਂ ਖਿੱਚ ਕੇ ਤੇ ਕਿਸੇ ਨੂੰ ਲਿਆਉਣਾ ਨਹੀਂ ਕਿ ਆਣ ਕੇ ਮੈਨੂੰ ਦੱਸੋ। ਆ ਸਿਆਪਾ ਪਾਇਆ ਹੀ, ਹੁਣ ਪਤਾ ਨਹੀਂ ਮੈਨੂੰ ਕਿੱਦਾਂ ਦਾ ਬਣਿਆ। ਉੱਤੋਂ ਆ ਚੁੱਲ੍ਹੇ ਦਾ ਮੈਨੂੰ ਪੰਗਾ ਪਾਤਾ।
ਚੱਲ ਕੋਈ ਗੱਲ ਨੀ,
ਹਾਂ, ਮੈਂ ਬਣਾਇਆ, ਪਤਾ ਨਹੀਂ ਹੁਣ ਕਿੱਦਾਂ ਦਾ ਬਣਿਆ।
ਹੁਣ ਪਤਾ ਲੱਗ ਗਿਆ ਬਣਾਉਣ ਦਾ।
ਮੈਨੂੰ ਪਹਿਲੇ ਦੱਸ, ਹਜੇ ਤੇ ਰਿੱਝਣ ਦਿਆ ਏ ਉੱਤੋਂ ਨਾ ਨਾ ਆ ਰਾਤ ਹੋ ਗਈ ਆ, ਰੱਖਿਆ ਹੀ ਸੱਤ ਵਜੇ ਹੀ, ਕਹਿੰਦੇ ਸੀ ਸਵੇਰੇ ਤੜਕਾ ਲਾ ਕੇ ਖਾਵਾਂਗੇ, ਹੁਣ ਬਣਾ ਦੇ।
ਖਾ ਕੇ ਵੀ ਨਹੀਂ ਵੇਖਿਆ ਉਹਨੇ? ਉਹ ਜੇ ਮੁੱਕਾ ਨਹੀਂ ਕੰਮ। ਲੈ ਦੱਸ,
ਤੇ ਮੈਨੂੰ ਫਾਇਲ ਲਾਇਆ ਬਾਹਰ, ਆਪ ਅੰਦਰ ਵੜੀਆਂ ਦੋਨੇ ਜਣੀਆਂ।
ਤੇ ਸਾਗ ਤੇ ਸਵੇਰ ਦਾ ਤੋੜ ਕੇ ਰੱਖਿਆ ਹੋਣਾ ਜੋ ਦੁਪਹਿਰ ਦਾ ਮੈਂ ਆਇਆ ਵਾਂ ਬੰਬੀ ਤੋਂ।
ਤੇ ਮੈਂ ਹੋਰ ਵੀ ਕੰਮ ਕਰਨੇ ਸੀ, ਝਾੜੂ ਪੋਚਾ ਹੀ ਨਹੀਂ ਮਾਣ, ਐਡਾ ਵੱਡਾ ਘਰ ਹੈ, ਕਦੀ ਆਹ ਕਰਦੇ ਕਦੀ ਉਹ ਕਰਦੇ। ਮੈਂ ਤੇ ਫਾਹਾ ਹੀ ਪਾ ਲਿਆ ਆਪਣੇ ਭਾ ਦਾ ਕੰਮ ਦਾ। ਆਹ ਵੰਡਣਾ ਕੰਮ ਕੀ ਹੈ, ਇਸ ਤੋਂ ਚੰਗਾ ਰੋਟੀ ਬਣਾ ਲਵੇ ਬੰਦਾ। ਆਹ ਝਾੜੂ ਪੋਚੇ ਦਾ ਤਾਂ ਜੱਬ ਹੀ ਹੈ ਨਿਰਾ।
ਪੈ ਗਿਆ ਫਾਹ ਲੱਗਦਾ।
ਆਹੋ,
ਚੱਲ ਕੋਈ ਗੱਲ ਨਹੀਂ, ਉਹ ਥੋੜਾ ਟਾਈਮ ਹੁੰਦਾ ਹੁੰਦਾ ਵਾ, ਮੁੜ ਕੇ ਜਦੋਂ ਬੰਦੇ ਨੂੰ ਆਦਤ ਪੈ ਜਾਂਦੀ ਆ ਫਿਰ ਨਹੀਂ ਕੋਈ ਗੱਲ ਹੁੰਦੀ ਤੈਨੂੰ।
ਪਰ ਨਾ ਵੱਡੇ ਵੱਡੇ ਕੰਮ ਨਹੀਂ ਉਹ ਮੇਰੇ ਕੋਲ ਚੁੱਲ੍ਹੇ ਤੇ ਹੁੰਦੇ, ਸਾਗ ਬਣਾ ਦੇ, ਫਲਾਣਾ ਕਰਦੇ। ਉਹ ਅੰਦਰ ਵੜੀ ਆ ਨਿਆਣਾ ਲੈ ਕੇ ਕਿ ਮੇਰਾ ਮੁੰਡਾ ਨਹੀਂ ਠੀਕ, ਉਹਨੂੰ ਬੁਖਾਰ ਹੈ। ਕੀ ਪਤਾ ਬੁਖਾਰ ਹੈ ਵੀ ਹੈ ਕਿ ਨਹੀਂ ਹੈ। ਮੈਨੂੰ ਤੇ ਨਾ ਸਭ ਝੂਠ ਹੀ ਲੱਗਦਾ, ਬਸ ਨਾ ਕੰਮ ਨਾ ਕਰਨ ਦੇ ਬਹਾਨੇ ਆ ਉਹਦੇ ਕੋਲ, ਹੋਰ ਕੁਛ ਨਹੀਂ ਹੈ।
ਅੱਛਾ,
ਆਹੋ।
ਤੇ ਤੂੰ ਠੀਕ ਹੀ ਤੂੰ ਜਾਂ ਲੰਮੇ ਪਈ ਹਾਂ?
ਆਹੋ ਠੀਕ ਹੀ।
ਜਦੋਂ ਮੈਂ ਉੱਠ ਕੇ ਗਿਆ ਨਾ, ਮੈਨੂੰ ਪਤਾ ਲੱਗ ਗਿਆ ਸੀ।
ਹੂੰ।
ਜਦੋਂ ਮੈਂ ਤੇਰੇ ਲਾਗੋਂ ਉੱਠ ਕੇ ਗਿਆ ਵਾਂ, ਤੂੰ ਤੇ ਚੰਗੀ ਭਲੀ।
ਜਦੋਂ ਮੈਂ ਵਾਪਸ ਆਇਆ ਵਾਂ ਤੇ ਮੈਨੂੰ ਭਾਬੀ ਆਵਾਜ਼ ਮਾਰ ਕੇ ਆਂਦੀ ਵੀ ਉਹ ਠੀਕ ਨਹੀਂ, ਉਹਨੂੰ ਕੀ ਹੋਇਆ, ਸਿਰ ਬੰਨ ਕੇ ਪਈ ਹੈ।
ਅੱਛਾ।
ਤੇ ਮੈਂ ਵੀ ਜਦੋਂ ਮੈਂ ਘਰੋਂ ਗਿਆ ਵਾਂ
ਆਹੋ, ਭਾਬੀ ਨੂੰ ਚੁਗਲੀਆਂ ਲਾਉਣ ਦਾ ਬੜਾ ਮਤ ਹੈਗਾ ਸਾਰਾ ਪਤਾ। ਚਲੋ ਕੋਈ ਗੱਲ ਨੀ।
ਉਹ ਚੁਗਲੀਆਂ ਦਾ ਨਹੀਂ ਆ, ਜੇ ਕੰਮ ਵੰਡਿਆ ਤਾਂ ਬਰਾਬਰ ਕਰਿਆ ਕਰੋ, ਏਦਾਂ ਨਾ ਕਰਿਆ ਕਰੋ।
ਠੀਕ ਹੈ, ਕਰ ਲਿਆ ਕਰਾਂਗੇ। ਫਿਰ ਸਾਗ ਦਾ ਵੀ ਵੰਡ ਦੇਣਾ ਕਿ ਇੱਕ ਅੱਧਾ ਇੱਕ ਸਾਫ਼ ਕਰ ਦੇ, ਇੱਕ ਕੁਤਰ ਦੇ ਤੇ ਇੱਕ ਉਹ ਚ ਪਾ ਦੇ ਅੱਗ ਪਤੀਲੇ ਚ।
ਹਾਂ, ਚੱਲ ਕੋਈ ਗੱਲ ਨਹੀਂ, ਬਣਾ ਲਿਆ ਹੁਣ, ਐਵੇਂ ਨਾ ਗਰਮ ਹੋਈ ਜਾ ਬਹੁਤੀ।
ਠੀਕ ਹੈ ਯਾਰ, ਮੈਂ ਠੀਕ ਹੈ, ਮੈਂ ਸਾਗ ਵੇਖਾਂ, ਤੁਸੀਂ ਕਹਿੰਦੇ ਸਾਈਡ ਲੈਣ।
ਜਾ ਵੇਖ ਲੈ ਜਾ ਕੇ। ਮੈਨੂੰ ਵੀ ਕਹਿਣ ਦਾ ਤੇ ਪਚਾਨਵੇਂ ਦਾ ਘਾਟਾ ਵਾ, ਸੜੀ ਪਈ ਗਾੜੀ ਇਹ ਵੀ। ਜਾ ਸਿੱਖੀ ਹੁੰਦੀ ਇਹਨੇ ਪੇਕੇ ਘਰ, ਫਿਰ ਆਹ ਗੱਲ ਹੋਣੀ ਸੀ। ਚੱਲ ਕੋਈ ਨਹੀਂ, ਇਸੇ ਬਹਾਨੇ ਨੂੰ ਵੀ ਜਾਚ ਆ ਜਾਊਗੀ।